ਸਾਧ ਕੀ ਸ਼ੋਭਾ ਊਚ ਤੇ ਨੀਚੀ, ਸਾਧ ਕੀ ਸ਼ੋਭਾ ਨੀਚ ਤੇ ਊਚੀ, ਸਾਧ ਕੀ ਸ਼ੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨ ਭਾਈ। ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਭੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਅਸ਼ਟਪਦੀ। ਬ੍ਰਹਮ ਰਸ ਬ੍ਰਹਮ ਗਿਆਨੀ ਚੀਨਾ, ਰਸ ਬ੍ਰਹਮ ਗਿਆਨੀ ਚੀਨਾ। ਗਿਆਨੀ ਕੀ ਸਭ ਉਪਰ ਮਇਆ, ਬ੍ਰਹਮ ਗਿਆਨੀ ਤੇ ਕਛ ਬੁਰਾ ਨ ਭਇਆ। ਬ੍ਰਹਮ ਗਿਆਨੀ ਸਦਾ ਸਮਦਰਸੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੋ ਨਿਰਮਲ ਭੁਗਤਾ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਬ੍ਰਹਮ ਗਿਆਨੀ ਏਕ ਉਪਰ ਆਸ, ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ, ਬ੍ਰਹਮ ਗਿਆਨੀ ਪਰਉਪਕਾਰ ਉਮਾਹਾ।
ਵਾਹਿਗੁਰੂ ਜੀ, ਵਾਹਿਗੁਰੂ।
ਬ੍ਰਹਮ ਗਿਆਨੀ ਕੈ ਨਾਹੀ ਧੰਦਾ, ਬ੍ਰਹਮ ਗਿਆਨੀ ਲੈ ਧਾਵਤ ਬੰਦਾ। ਬ੍ਰਹਮ ਗਿਆਨੀ ਕੈ ਹੋਏ ਸੋ ਭਲਾ, ਬ੍ਰਹਮ ਗਿਆਨੀ ਸੁਫਲ ਫਲਾ। ਬ੍ਰਹਮ ਗਿਆਨੀ ਸੰਤ ਮੁਖ ਬਾਰ, ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ।
Singh foji vlog
ਏਕੈ ਰੰਗ, ਬ੍ਰਹਮ ਗਿਆਨੀ ਕੈ ਬਸੈ ਬ੍ਰਹਮ ਗਿਆਨੀ ਕੈ ਨਾਮ ਆਧਾਰ, ਬ੍ਰਹਮ ਗਿਆਨੀ ਕੈ ਨਾਮ ਪਰਵਾਰ।
ਦਰਸ਼ਨ ਕਰ ਰਹੇ ਹੋ।
ਬ੍ਰਹਮ ਗਿਆਨੀ ਜਾਗਤ, ਬ੍ਰਹਮ ਗਿਆਨੀ ਬੋਲਤ ਆਗਤ।
ਬਾਬਾ ਮੁਨਸ਼ੀ ਜੀ ਕੁਟੀਆ। ਗੁਰਦੁਆਰਾ ਸਾਹਿਬ।
ਬ੍ਰਹਮ ਗਿਆਨੀ ਕੈ ਮਨ ਪਰਮਾਨੰਦ, ਬ੍ਰਹਮ ਗਿਆਨੀ ਕੈ ਘਰ ਸਦਾ ਆਨੰਦ।
ਦਰਸ਼ਨ ਕਰ ਰਹੇ ਹੋ ਬਾਬਾ ਮੁਨਸ਼ੀ ਜੀ ਕੁਟੀਆ।
ਨਾਨਕ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਬ੍ਰਹਮ ਗਿਆਨੀ ਬ੍ਰਹਮ ਕਾ
ਮੌਸਮ ਸੁਹਾਵਣਾ ਬਣਿਆ ਹੋਇਆ ਹੈ, ਗੁਰਬਾਣੀ ਚੱਲ ਰਹੀ ਹੈ। ਅਗਨੀਸ਼ਮ ਬਿਲਡਿੰਗ, ਗੁਰਦੁਆਰਾ ਸਾਹਿਬ। ਲਾਈਵ ਦਰਸ਼ਨ ਕਰ ਰਹੇ ਹੋ ਨਿਸ਼ਾਨ ਸਾਹਿਬ। ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਲਾਈਕ ਕਰ ਦਿਓ ਜੀ ਡਬਲ ਟੈਪ ਕਰਕੇ, ਗੁਰੂ ਘਰ ਹਾਜ਼ਰੀ ਲੱਗ ਜਾਏਗੀ ਤੁਹਾਡੀ। जो भी आप देख रहे हो, डबल टैप करके लाइक कर दो। डबल टैप करके लाइक कर दो। दर्शन कर रहे हो आप, गुरुद्वारा साहब के दर्शन कर रहे हो, डबल टैप करके लाइक कर दो।
ਬ੍ਰਹਮ ਗਿਆਨੀ ਕੀਮਤ ਕੌਣ ਬਖਾਨੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ।
ਪਰਮਾਤਮਾ ਤੁਹਾਡੀ ਹਾਜ਼ਰੀ ਲੱਗ ਜਾਏਗੀ ਗੁਰੂ ਘਰ।
ਬ੍ਰਹਮ ਗਿਆਨੀ ਕਾ ਅੰਤ ਨ ਪਾਰ, ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਭ ਜੀਵਾਂ ਮੇ ਮਰਤਾ। ਬ੍ਰਹਮ ਗਿਆਨ ਉਰ ਧਾਰੈ ਜੋ ਅੰਤਰ ਨਾਮ, ਉਰ ਧਾਰੈ ਜੋ ਅੰਤਰ ਨਾਮ, ਸਰਬ ਮੈਂ
ਮਨਪ੍ਰੀਤ ਗਿੱਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ Singh foji vlog ਵਿੱਚ। ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ। ਕੀ ਹਾਲ ਚਾਲ ਹੈ? ਗੁਰਦੁਆਰਾ ਸਾਹਿਬ ਦੇ ਲਾਈਵ ਦਰਸ਼ਨ ਕਰ ਰਹੇ ਹੋ ਜੀ। ਡਬਲ ਟੈਪ ਕਰਕੇ ਲਾਈਕ ਕਰ ਦਿਓ ਜੀ। ਜੋ ਵੀ ਤੁਸੀਂ ਦੇਖ ਰਹੇ ਹੋ, ਡਬਲ ਟੈਪ ਕਰਕੇ ਲਾਈਕ ਕਰ ਦਿਓ। ਹਾਜ਼ਰੀ ਗੁਰੂ ਘਰ ਲੱਗ ਜਾਏਗੀ ਆਪ ਜੀ ਦੀ। ਵਾਹ ਜੀ ਵਾਹ। ਡਬਲ ਟੈਪ ਕਰਕੇ ਲਾਈਕ ਕਰ ਦਿਓ ਆਪ ਜੀ। ਚੱਲ ਰਹੀ ਹੈ ਲਾਈਵ ਗੁਰਬਾਣੀ ਚੱਲ ਰਹੀ ਹੈ ਜੀ।
ਤਿਸ ਵੈਸ਼ਨੋ ਕਾ ਨਿਰਮਲ ਧਰਮ, ਕਾਹੂ ਫਲ ਕੀ ਇੱਛਾ ਨਹੀਂ ਬਾਂਛੈ, ਕੇਵਲ ਭਗਤ ਕੀਰਤਨ ਸਭ ਰਾਚੈ। ਮਨ ਤਨ ਅੰਤਰ ਸਿਮਰਨ ਗੋਪਾਲ, ਸਭ ਉਪਰ ਹੋਵਤ ਕਿਰਪਾਲ। ਆਪ ਦ੍ਰਿੜੈ ਅਮਰਾ ਨਾਮ ਜਪਾਵੈ, ਨਾਨਕ ਉਹ ਵੈਸ਼ਨੋ ਪਰਮ ਗਤ ਪਾਵੈ।
ਸਵਾਗਤ ਹੈ ਜੀ ਤੁਹਾਡਾ। ਲਾਈਵ ਦਰਸ਼ਨ ਕਰ ਰਹੇ ਹੋ ਆਪ ਜੀ ਗੁਰਦੁਆਰਾ ਬਾਬਾ ਮੁਨਸ਼ੀ ਜੀ ਕੁਟੀਆ, Singh foji vlog ਵਿੱਚ ਆਪ ਜੀ ਦਾ ਸਵਾਗਤ ਹੈ। ਡਬਲ ਟੈਪ ਕਰਕੇ ਲਾਈਕ ਕਰ ਦਿਓ ਜੀ, ਵੀਡੀਓ ਲਾਈਕ ਕਰ ਦਿਓ। ਹਾਲੇ ਤਾਂ ਇੱਕ 10-12 ਜਣੇ ਵੇਖ ਰਹੇ ਨੇ, ਲਾਈਕ ਕਿਸੇ ਨੇ ਕੀਤਾ। ਲਾਈਕ ਪੈਸੇ ਨਹੀਂ ਲੱਗਦੇ ਜੀ, ਲਾਈਕ का कोई भी पैसा नहीं लगता। ਲਾਈਕ ਵੀ ਕਰਦੇ ਜਾਓ ਆਪ ਔਰ ਦਰਸ਼ਨ ਗੁਰੂ ਘਰ ਦੇ ਕਰੋ ਜੀ। ਇਹ ਬਾਬਾ ਮੁਨਸ਼ੀ ਜੀ ਕੁਟੀਆ, ਹਰਿਆਣਾ ਕਰਨਾਲ, ਸ਼ੇਖੂਪੁਰਾ ਮੰਚੂਰੀ, ਹਰਿਆਣਾ ਕਰਨਾਲ। ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਦੇ। ਹਾਂਜੀ, ਧੰਨਵਾਦ ਜੀ ਜਿਨ੍ਹਾਂ ਲਾਈਕ ਕੀਤਾ। ਲਾਈਕ ਕਰ ਦਿਓ, ਲਾਈਕ ਕਰ ਦਿਓ ਜੀ, ਕਰੋ ਦਰਸ਼ਨ ਜੀ। ਲਓ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਰਹੇ ਨੇ। ਤੁਸੀਂ ਪੰਛੀ ਉੱਡ ਰਹੇ ਨੇ, ਬੱਦਲ ਬਣੇ ਹੋਏ ਨੇ, ਰਹਿਰਾਸ ਸਾਹਿਬ ਦਾ ਟਾਈਮ ਹੈ। ਲਾਈਕ ਕਰਕੇ ਹਾਜ਼ਰੀ ਲਵਾਓ ਜੀ। ਉਹ ਤੁਹਾਨੂੰ ਅੰਦਰ ਸੰਗਤ ਮੱਥਾ ਟੇਕਦੀ ਏ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਸੰਗਤ ਮੱਥਾ ਟੇਕ ਰਹੀ ਹੈ, ਸੇਵਾ ਕਰ ਰਹੀ ਹੈ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਇਹ ਵੇਖੋ ਜੀ, ਸੰਗਤ ਸੇਵਾ ਕਰ ਰਹੀ ਹੈ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੇ। ਧੋ ਰਹੇ ਨੇ, ਫਰਸ਼ ਦੀ ਸਫਾਈ ਕਰ ਰਹੇ ਨੇ। ਹਾਂਜੀ ਹਾਂਜੀ, ਇਹ ਦੇਖੋ ਪੌੜੀਆਂ ਲਾ ਕੇ ਉੱਤੇ ਵੀ ਸੇਵਾ ਹੋ ਰਹੀ ਹੈ। ਤੇ ਇੱਧਰ ਹੈ ਬਾਬਾ ਸ਼੍ਰੀ ਚੰਦ ਜੀ ਦਾ ਕਮਰਾ। ਇੱਥੋਂ ਸੰਗਤ ਮੱਥਾ ਟੇਕ ਕੇ ਦਰਸ਼ਨ ਕਰਕੇ ਮੈਟ ਉਹ ਕਮਰੇ ਦੇ ਵਿੱਚੋਂ ਵੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ। ਉਸ ਕਮਰੇ ਦੇ ਵਿੱਚ ਅਖੰਡ ਪਾਠ ਸਾਹਿਬ ਟਿਕਿਆ, ਉੱਥੋਂ ਵੀ ਸੰਗਤ ਮੱਥਾ ਟੇਕ ਕੇ ਆ ਰਹੀ ਹੈ ਬਾਹਰ। ਸੋ ਬੜੇ ਭਾਗਾਂ ਵਾਲੇ ਹੋ, ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਅੰਦਰ ਅਖੰਡ ਪਾਠ ਸਾਹਿਬ ਚੱਲ ਰਹੇ ਹਨ, ਸੰਗਤ ਸੇਵਾ ਕਰ ਰਹੀ ਹੈ ਜੀ। ਵੇਖੋ ਸਫਾਈਆਂ ਚੱਲ ਰਹੀਆਂ, ਸੰਗਤ ਸੇਵਾ ਕਰ ਰਹੀ ਹੈ ਜੀ। ਫਰਸ਼ ਧੋਤੇ ਜਾ ਰਹੇ ਹਨ ਪਾਣੀ ਦੇ ਨਾਲ ਠੰਡੇ ਠਾਰ। ਬੱਚੇ ਵੇਖੋ, ਸੰਗਤ ਮੱਥੇ ਟੇਕ ਰਹੀ ਹੈ। ਗੁਰੂ ਮਹਾਰਾਜ ਕਿਰਪਾ ਕਰੇ, ਸਭ ਤੇ ਮਿਹਰ ਭਰਿਆ ਹੱਥ ਰੱਖੇ। ਆਪ ਜੀ ਵਾਹਿਗੁਰੂ ਲਿਖ ਕੇ ਹਾਜ਼ਰੀ ਲਵਾਓ ਜੀ। ਲਾਈਕ ਕਰ ਦਿਓ ਵੀਡੀਓ, ਵੀਡੀਓ ਲਾਈਕ ਕਰ ਦਿਓ ਤੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਵਾਓ ਜੀ। ਉੱਤਮ ਭਾਗਾਂ ਵਾਲੇ ਹੋ ਆਪ ਜੀ ਜੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ,
ਕਈ ਕੋਟ ਪਾਰ ਬ੍ਰਹਮ ਕੇ ਦਾਸ, ਤਿਨ ਹੋਵਤ ਆਤਮ ਪ੍ਰਗਾਸ। ਕਈ ਕੋਟ ਤਤ ਕੇ ਤੇਤੇ, ਸਦਾ ਨਿਹਾਰੈ ਏਕੋ ਨੇਤਰੇ।
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਆਪ। ਲਓ ਜੀ, ਸਪੀਕਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆਹ ਸਪੀਕਰ ਲੱਗਾ ਹੋਇਆ, ਇੱਥੋਂ ਆਵਾਜ਼ ਆ ਰਹੀ ਹੈ।
ਕਈ ਕੋਟ ਨਾਮ ਰਸ ਪੀਵੈ, ਅਮਰ ਭਏ ਸਦ ਸਦ ਹੀ ਜੀਵੈ।
ਜੀ
ਕਈ ਕੋਟ ਨਾਮ ਗੁਣ ਗਾਵੈ, ਆਤਮ ਰਸ ਸੁਖ ਸਹਿਜ ਸਮਾਵੈ।
ਆਪ ਜੀ ਦਾ ਸਵਾਗਤ ਹੈ,
ਆਪਣੇ ਜਨ ਕੋ ਸਾਸ ਸਾਸ ਸਮਾਰੇ।
ਸਵਾਗਤ ਹੈ ਤੁਹਾਡਾ ਜੀ Singh foji vlog ਦੇ ਵਿੱਚ।
ਨਾਨਕ ਹੋਏ ਪਰਮੇਸ਼ਰ ਕੇ ਪਿਆਰੇ। ਸ਼ਲੋਕ।
ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ, ਗੁਰਬਾਣੀ ਦੇ ਵੀ ਨਾਲ।
ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ।
ਇਹ Singh foji vlog, ਵੱਧ ਤੋਂ ਵੱਧ ਜੁੜ ਜਾਓ।
Nanak ਤਿਸ ਬਲਿਹਾਰਨੈ, ਜਬ ਸਭ
ਹੋਰ ਠੀਕ ਠਾਕ ਹੋ ਜੀ?
ਅਸ਼ਟਪਦੀ। ਕਰਨ ਕਰਾਵਨ ਕਰਨੈ ਜੋਗ, ਜੋ ਤਿਸ ਭਾਵੈ ਸੋਈ ਭੋਗ।
ਇਹ ਗੁਰਦੁਆਰਾ ਬਾਬਾ ਮੁੰਸ਼ੀ ਜੀ।
ਤਿਨ ਮਾਤਾ ਪਿਤਾ ਪਰਮ ਹੁਕਮੇ ਪੈਰਾਵਾਰਾ।
ਆਪ ਜੀ ਚਲੋ ਇੱਧਰ ਥੋੜ੍ਹਾ ਜਿਹਾ ਸਾਈਡ ਤੇ ਜਾਂਦੇ ਹਾਂ, ਆਵਾਜ਼ ਦਾ ਫਰਕ ਪੈ ਜਾਏਗਾ, ਫਿਰ ਗੱਲਾਂ ਬਾਤਾਂ ਕਰ ਰਹੇ ਹਾਂ।
ਹੁਕਮੇ ਧਾਰੈ ਦਰ ਰਹਾਵੈ, ਹੁਕਮੇ ਉਪਜੈ ਹੁਕਮ ਸਮਾਵੈ। ਹੁਕਮੇ ਊਚ ਨੀਚ ਵਿਵਹਾਰ, ਹੁਕਮੇ ਅੰਤਰ ਰੰਗ ਪਰਕਾਰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕਰ ਕਰ ਵੇਖੈ ਆਪਣੀ ਵਡਿਆਈ, ਨਾਨਕ ਸ਼ਬਦ ਸਮਾਈ।
ਮਨਪ੍ਰੀਤ ਗਿੱਲ ਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ?
ਪ੍ਰਭ ਭਾਵੈ ਮਨਮੁਖ ਪਦ ਪਾਵੈ, ਪ੍ਰਭ ਭਾਵੈ ਤਾ ਪਾਤਰ ਕਰਾਵੈ।
ਠੀਕ ਠਾਕ ਹੋ? ਆਸ਼ਾ ਕਰਦਾ ਹਾਂ ਠੀਕ ਠਾਕ ਹੋਵੋਗੇ।
ਮਹਾਰਾਜ
ਪ੍ਰਭ ਭਾਵੈ ਬਿਨ ਸਾਸਤ ਰਾਖੈ, ਤਾਂ ਹਰ ਗੁਣ ਭਾਖੈ।
ਕਿਰਪਾ ਕਰੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ।
ਪ੍ਰਭ ਭਾਵੈ ਤਾਂ ਤੁਧ ਉਧਾਰੈ, ਆਪਣ ਵਿਚਾਰੈ।
ਮੌਸਮ ਬਣੇ ਤੇ ਹਨ ਬੱਦਲ, ਧੁੱਪ ਜਿਹਾ ਜੇ, ਦਿਨੇ ਬਹੁਤ ਗਰਮੀ ਸੀ।
ਅੰਤਰਜਾਮੀ।
ਤੇ ਹੁਣ ਸ਼ਾਮਾਂ ਪੈ ਗਈਆਂ ਨੇ।
ਪਾਰ ਕਰਾਵੈ, ਨਾਨਕ
ਸ਼ਾਮਾਂ ਦੇ ਟਾਈਮ ਬੱਦਲ ਬਣੇ ਹੋਏ ਹਨ।
ਕੋ ਮਾਨੁਖ
ਕਿੱਥੋਂ ਕਿੱਥੋਂ ਦੇਖ ਰਹੇ ਜੀ, ਦੱਸੋ।
ਭਾਵੈ ਸੋਈ ਕਰਾਵੈ।
कहाँ कहाँ से आप जुड़े हमारे साथ, तो आप कमेंट करके बताएं कि कहाँ कहाँ से जुड़े हो। हाँ जी। ਕਿਰਨ ਪੰਧੇਰ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਹੈ ਕਿਰਨ ਪੰਧੇਰ ਜੀ? ਠੀਕ ਠਾਕ ਹੋ? ਵਾਹ ਜੀ ਵਾਹ, welcome, welcome. ਸਵਾਗਤ ਹੈ ਜੀ ਤੁਹਾਡਾ। ਕੀ ਹਾਲ ਨੇ ਅੰਕਲ ਜੀ? ਠੀਕ ਠਾਕ, ਵਧੀਆ, ਵਧੀਆ, ਵਧੀਆ ਜੀ, ਵਧੀਆ। ਹੋਰ ਘਰ ਪਰਿਵਾਰ ਸਭ ਠੀਕ ਹੈ ਬੇਟਾ? ਠੀਕ ਹੋ? ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ। ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ ਜੀ। ਇਹ ਗੁਰਦੁਆਰਾ ਹੈ ਆਪਣਾ, ਤੁਹਾਨੂੰ ਦਿਖਾਨੇ ਆਂ। ਗੁਰਦੁਆਰਾ ਬਾਬਾ ਮੁੰਸ਼ੀ ਜੀ ਕੁਟੀਆ, ਕਰਨਾਲ, ਹਰਿਆਣਾ। ਕੀ ਹਾਲ ਨੇ ਅੰਕਲ ਜੀ? ਕਿਰਨ ਪੰਧੇਰ ਜੀ, ਹਾਂਜੀ ਵਧੀਆ, ਵਧੀਆ, ਹਾਂਜੀ ਠੀਕ ਹਾਂ, ਵਾਹਿਗੁਰੂ ਜੀ ਵਾਹਿਗੁਰੂ। ਵਾਹ ਜੀ ਵਾਹ। ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਹੋਰ ਸਾਰਾ ਪਰਿਵਾਰ ਠੀਕ ਹੈ ਕਿਰਨ ਪੰਧੇਰ ਜੀ? ਠੀਕ ਹੋ? ਸਿਹਤਾਂ ਠੀਕ ਨੇ? ਕੀ ਬਣਦਾ ਹੋਰ ਅੱਜ ਕੱਲ੍ਹ? ਵਾਹ ਜੀ ਵਾਹ। ਇਹ ਗੁਰਦੁਆਰਾ ਸਾਹਿਬ ਆਏ ਸਾਂ ਤੇ ਮੈਂ ਕਿਹਾ ਦਰਸ਼ਨ ਕਰਵਾ ਦਈਏ ਆਪਣੇ ਫਾਲੋਅਰਾਂ ਨੂੰ, ਦਰਸ਼ਨ ਕਰਵਾ ਦਈਏ ਗੁਰੂ ਘਰ ਦੇ। ਹੋਰ ਸੁਣਾਓ, ਕੀ ਹਾਲ ਚਾਲ ਹੈ? ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਤੇ ਨਾਲੇ ਕਰਨੇ ਆ ਗੱਲਾਂ ਬਾਤਾਂ, ਤੇ ਨਾਲੇ ਕਰਨੇ ਆ ਦਰਸ਼ਨ। ਕਰੋ, ਗੱਲਾਂ ਬਾਤਾਂ ਦਾ ਜਵਾਬ ਵੀ ਦਿਆਂਗੇ ਤੇ ਗੱਲਾਂ ਬਾਤਾਂ ਵੀ ਕਰਾਂਗੇ ਤੇ ਗੁਰੂ ਮਹਾਰਾਜ ਭਲੀ ਕਰੇ। ਹਾਂਜੀ, ਹਾਂਜੀ। ਹੋਰ ਸਭ ਠੀਕ ਠਾਕ ਹੈ? ਗੁਰੂ ਕਿਰਪਾ ਕਰੇ।
ਨਾਨਾ ਰੂਪ ਜੋ ਸਮਾਨੀ ਦਿਖਾਵੈ, ਪ੍ਰਭ ਭਾਵੈ ਤਿਨੈ ਨਚਾਵੈ, ਜੋ ਤਿਸ ਭਾਵੈ ਸੋਈ ਹੋਏ।
ਜੋ ਵੀ ਵੇਖ ਰਹੇ ਹੋ, ਵੀਡੀਓ ਨੂੰ ਲਾਈਕ ਕਰ ਦਿਓ।
ਨਾਨਕ ਦੂਜਾ ਅਵਰ ਨਾ ਕੋਏ। ਕਬੂ ਸਾਧ ਸੰਗਤੇ ਪਾਵੈ, ਉਸ ਸਥਾਨ ਤੇ ਗੋਰ ਨਾ ਆਵੈ।
ਬਹੁਤ ਸੋਹਣਾ ਗੁਰਦੁਆਰਾ ਕਿਰਨ ਪੰਧੇਰ ਜੀ। ਹਾਂਜੀ ਹਾਂਜੀ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਕਿਰਨ ਪੰਧੇਰ ਜੀ, ਲਾਈਕ ਕਰ ਦਿਓ।
ਅੰਤਰ ਹੋਏ ਗਿਆਨ ਪ੍ਰਗਾਸ਼, ਉਸ ਸਥਾਨ ਕਾ ਨਹੀਂ ਵਿਨਾਸ਼।
ਵਾਹਿਗੁਰੂ ਜੀ ਵਾਹਿਗੁਰੂ। ਹਾਂਜੀ ਹਾਂਜੀ, ਕਿਰਨ ਪੰਧੇਰ ਜੀ, ਹੋਰ ਸੁਣਾਓ?
ਮਨ ਤਨ ਨਾਮ ਰਤੇ ਇਕ ਰੰਗ, ਸਭਾ ਵਸੈ ਪਾਰ ਬ੍ਰਹਮ ਕੈ ਸੰਗ।
ਜੋ ਵੀ ਵੇਖ ਰਹੇ ਹੋ, ਜੋ ਵੀ ਜੁੜੇ ਹੋ, ਵੀਡੀਓ ਕੋ ਲਾਈਕ ਕਰ ਦਿਓ। ਲਾਈਕ ਡਨ, ਵੈਰੀ ਗੁੱਡ ਜੀ, ਵੈਰੀ ਗੁੱਡ।
ਜਿਉ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਕਿਰਨ ਪੰਧੇਰ ਜੀ, ਲਾਈਕ ਡਨ, ਵੈਰੀ ਗੁੱਡ ਜੀ, ਵੈਰੀ ਗੁੱਡ, ਧੰਨਵਾਦ ਜੀ। ਜਿਨ੍ਹਾਂ ਨੇ ਵੀ ਲਾਈਕ ਕੀਤਾ ਉਹਨਾਂ ਦਾ ਧੰਨਵਾਦ ਜੀ।
ਮਿਟ ਗਏ ਗਵਨ ਪਾਏ ਵਿਸ਼ਰਾਮ।
ਬਾਬਾ ਜੀ ਪਾਠ ਕਰਨ ਲੱਗ ਗਏ ਰਹਿਰਾਸ ਸਾਹਿਬ ਦਾ। ਹਾਂਜੀ ਹਾਂਜੀ, ਨਹੀਂ, ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਅਖੰਡ ਪਾਠ ਸਾਹਿਬ ਲਾਈਵ ਚੱਲ ਰਿਹਾ ਹੈ।
ਨਾਨਕ ਪ੍ਰਭ ਕੈ ਸਭ ਕੁਰਬਾਨ। ਸ਼ਲੋਕ।
ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ, ਬਾਣੀ ਸ਼ਾਮ ਦਾ ਟਾਈਮ ਹੋ ਗਿਆ ਤੇ ਰਹਿਰਾਸ ਸਾਹਿਬ ਨਹੀਂ,
ਬਸੇ ਆਪ ਵਰਤੇ। ਬੁੱਢੇ ਬੁੱਢੇ
ਇਹ ਅਖੰਡ ਪਾਠ ਸਾਹਿਬ ਚੱਲਦੇ ਪਏ ਨੇ ਇੱਥੇ।
ਬੁੱਢੇ ਅਸ਼ਟਪਦੀ।
ਇੱਥੇ ਇਸ ਗੁਰਦੁਆਰਾ ਦੇ ਵਿੱਚ ਲਗਾਤਾਰ ਲੜੀਆਂ ਚੱਲਦੀਆਂ ਨੇ।
ਨਿਸ਼ਚੈ ਰਾਜ ਕਮਾਵ ਸੋ ਭਗਤ ਪਾਪੀ ਹੋਤ ਸੁਹਾਵ। ਜੋ ਜਾਣੇ ਜੋ ਫਲੰਤ, ਸੋ ਹੋਤ ਕਾ ਗੰਤ।
ਕਿਉਂ ਇੱਥੇ ਮਾਨਤਾ ਵੀ ਜਿਹੜਾ ਇੱਥੇ ਮੱਥਾ ਟੇਕਦਾ ਨਾ, ਆ ਕੇ ਅਰਦਾਸ ਕਰਾਉਂਦਾ, ਮੱਥਾ ਟੇਕਦਾ, ਉਹਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ।
ਆਪ ਰਸਤੋ ਪਰਮਹੰਸ ਕਹਾਵੇ, ਜਨਮ ਮਰੈ ਭਵਜਲ ਕਮਾਵੈ।
ਖਾਸ ਕਰ ਜਿਹੜੇ ਫੋਰਨ ਕੰਟਰੀ ਨੇ, ਬਾਹਰ ਨੇ, ਕਿਸੇ ਵਿਦੇਸ਼ ਵਿੱਚ, ਮਤਲਬ ਵਿਦੇਸ਼ ਵਾਲੀਆਂ।
ਧਨ ਕੋ ਕਾ ਨਿਰਭੈ ਕਮਾਵ, ਦਾ ਗਿਆਨ।
ਇੱਥੇ ਬਾਬਾ ਮੁੰਸ਼ੀ ਜੀ ਸਨ,
ਕਾ ਕਿਰਪਾ ਹਿਰਦੈ ਗਰੀਬੀ ਵਸਾਵੈ। ਨਾਨਕ ਮੁਕਤਾ ਕਿਛ ਕਪਾਵੈ।
ਉਹ ਵੈਦ ਸਨ। ਤੇ
ਧਨਵੰਤਾ ਪਰ ਪਾਵੇ, ਤੁਮ ਸਮਾਗੇ ਸਮ ਨਾ ਜਾਵੇ।
ਹਾਂਜੀ ਹਾਂਜੀ, ਕਿਰਨ ਪੰਧੇਰ ਜੀ, ਘਰ ਪਰਿਵਾਰ ਸਭ ਵਧੀਆ ਜੀ, ਵਧੀਆ।
ਜੋ ਲਸ਼ਕਰ ਮਾਨੁਖ ਉਪਰ ਕਰੇ ਆਸ, ਪਲ ਭੀਤਰ ਤਾਕਾ ਹੋਏ ਵਿਨਾਸ਼।
ਤੁਸੀਂ ਆਪਣਾ ਸੁਣਾਓ। ਤੇ ਉਹ ਬਾਬਾ ਮੁੰਸ਼ੀ ਜੀ ਨਾ ਇੱਥੇ ਦਵਾਈ ਦਿੰਦੇ ਹੁੰਦੇ ਸਨ ਤੇ ਭਗਤੀ ਕਰਦੇ ਸਨ।
ਸਤੇ ਆਪ ਜਾਣੇ ਬਲਵੰਤ, ਤੁਮੇ ਮੈਂ ਜਾਏ ਦੁਸ਼ਮੰਤ।
ਜੀ ਓਕੇ ਜੀ, ਵਾਹਿਗੁਰੂ ਵਾਹਿਗੁਰੂ, ਧੰਨਵਾਦ ਜੀ, ਧੰਨਵਾਦ ਕਿਰਨ ਪੰਧੇਰ ਜੀ।
ਕਿਸੇ ਨ ਬੰਦਿਆ ਹੰਕਾਰੀ, ਧਰਮਰਾਜ ਕਰੇ ਖਵਾਰੀ।
ਤੇ ਬਾਬਾ ਜੀ ਦਵਾਈ ਦਿੰਦੇ ਹੁੰਦੇ ਸਨ ਤੇ ਨਾਲ ਉਹ ਭਗਤੀ ਕਰਦੇ ਹਨ ਤੇ ਬਚਨ ਕਰਦੇ ਹਨ, ਜੋ ਵੀ ਉਹ ਪੂਰਨ ਸੰਤ ਸਨ ਤੇ ਉਹਨਾਂ ਦੇ ਬਚਨ ਪੂਰੇ ਹੋ ਜਾਂਦੇ ਹਨ।
ਗੁਰ ਪ੍ਰਸਾਦ ਜਾਤਾ ਮਿਲੇ ਮਾਨ, ਸੋ ਜਨ ਨਾਨਕ ਦਰਗਹਿ ਪ੍ਰਵਾਨ। ਹੋਰ ਕਰਮ ਕਰੇ ਨੂੰ ਧਾਵੇ, ਸ਼ਰਮ ਪਾਵੇ ਸਗਲੇ ਬਿਰਥਾਵੇ।
ਉਹਨਾਂ ਜਦੋਂ ਉਹ ਪੂਰੇ ਹੋ ਗਏ ਨਾ, ਫਿਰ ਇੱਥੇ ਮੇਲੇ ਵੀ ਲੱਗਦੇ ਨੇ, ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਤੇ ਇੱਥੇ ਜੋ ਵੀ ਅਰਦਾਸ ਹੁੰਦੀ ਹੈ ਨਾ, ਮਤਲਬ ਪੂਰੀ ਹੋ ਜਾਂਦੀ ਹੈ।
ਨਿਕਾ ਤਪੱਸਿਆ ਕਰੇ ਓੰਕਾਰ, ਨਰਕ ਸੁਰਗ ਦੁਰਗ ਅਵਤਾਰ। ਨਿਤ ਜਤਨ ਭਲਾ ਤੁਮ ਕਰਵੇ, ਅੰਦਰ ਦੇਖੋ ਕੈਸੇ ਗਵੇ।
ਤੇ ਬਹੁਤ ਮਾਨਤਾ, ਅੱਜ ਐਤਵਾਰ ਹੈ, ਅੱਜ ਬਹੁਤ ਸੰਗਤਾਂ, ਸਾਰਾ ਦਿਨ ਹੀ ਮਤਲਬ ਚੱਲਦਾ ਰਹਿੰਦਾ ਮੱਥਾ ਟੇਕਣ ਦਾ, ਐਤਵਾਰ ਤੇ ਜ਼ਿਆਦਾ ਹੁੰਦਾ, ਬਾਕੀ ਅੱਗੇ ਪਿੱਛੇ ਵੀ ਦੁਨੀਆ ਹੁੰਦੀ ਹੈ।
ਆਪ ਕੋ ਜੋ ਭਲਾ ਕਹਾਵੇ, ਸੋ ਭਲਾਈ ਨਿਕਟ ਨ ਆਵੇ। ਸਭ ਕੀ ਨਿੰਦਾ ਕਮ ਨ ਹੋਈ, ਕਹੋ ਨਾਨਕ ਤਾਕੇ ਨਿਰਮਲ ਸੋਈ। ਲਬ ਲਬ ਜਾਣੇ ਮੁਝ ਤੇ ਕਛ ਹੋਈ, ਤਬ ਇਸ ਕੋ ਸੁਖ ਨਾਹੀ ਕੋਈ।
ਤੇ ਬਹੁਤ ਵਧੀਆ ਜਗ੍ਹਾ ਦੇਖਣ ਵਾਲੀ ਹੈ।
ਜਗ ਜਾਣੇ ਮੈਂ ਕਿਛ ਕਰਤਾ, ਤਬ ਲਗ ਲੋਭ ਨਹੀਂ ਕਰਤਾ।
ਜੇਕਰ ਹੀ ਹਾਂਜੀ, ਲਾਈਕ ਕਰ ਦਿਓ ਜੀ, ਲਾਈਕ। ਜੋ ਵੀ ਦੇਖ ਰਹੇ ਹੋ, ਵੀਡੀਓ ਦੇਖ ਰਹੇ ਹੋ, ਲਾਈਵ ਦੇਖ ਰਹੇ ਹੋ, ਲਾਈਕ ਕਰ ਦਿਓ ਜੀ।
ਜਬ ਧਾਰੈ ਕੋ ਬੈਰੀ ਮੀਤ, ਤਬ ਨਾਹੀ ਕਿਉ ਨਾਹੀ ਜੀਤ।
ਗੱਲਬਾਤ ਜਾਰੀ ਰੱਖਾਂਗੇ।
ਕਰ ਲਾਗੋ ਮੁਖਾਂ ਸੰਗ ਮਾਏ, ਤਬ ਲਗ ਧਰਮ ਰਾਇ ਦੇ ਸਜਾਏ।
ਤੇ ਬਾਬਾ ਜੀ ਜੋ ਸਨ ਨਾ ਜੀ, ਇੱਥੇ ਇਸ ਗੁਰਦੁਆਰਾ ਦੇ ਵਿੱਚ, ਜਦੋਂ ਇਹ ਗੁਰਦੁਆਰਾ ਤਾਂ ਬਾਅਦ ਚ ਬਣਿਆ ਕਰ, ਉਹਨਾਂ ਦੀ ਯਾਦ ਵਿੱਚ ਇਹ ਆਲੀਸ਼ਾਨ ਗੁਰਦੁਆਰਾ ਬਣਿਆ।
ਪ੍ਰਭ ਕਿਰਪਾ ਤੇ ਬੰਧਨ ਟੁੱਟੇ, ਗੁਰ ਪ੍ਰਸਾਦ ਨਾਨਕ ਛੂਟੇ। ਤੇ ਨਾ ਉਲਟ ਧਾਵੇ, ਤਿਤ ਨਾਵੇ ਮਾਇਆ ਪਾਛੇ ਪਾਵੇ।
ਉਹ ਪਹਿਲਾਂ ਇੱਕ ਛੋਟਾ ਗੁਰਦੁਆਰਾ ਸੀ ਇੱਥੇ, ਉਹਨਾਂ ਨੇ ਬਣਾਇਆ ਸੀ, ਉਹਦੇ ਵਿੱਚ ਰਹਿੰਦੇ ਸਨ, ਮਤਲਬ ਛੋਟਾ ਸੀ, ਮਤਲਬ
ਭੋਗੀ ਕਿਆ ਕਰੈ, ਮੈਂ ਤਿਸਾਵੇ ਸਭ ਕੋ ਮਰੈ।
ਪਹਿਲਾਂ ਪੁਰਾਣੇ ਟਾਈਮਾਂ ਦੇ ਵਿੱਚ ਕੁਟੀਆ ਹੀ ਹੁੰਦੀ ਸੀ, ਮਤਲਬ ਛੋਟੀ ਜਿਹੀ, ਤੇ ਉਸ ਨਾਮ ਤੇ ਕੁਟੀਆ ਹੀ ਹੋਣੀ, ਹਾਲੇ ਵੀ ਕੁਟੀਆ ਹੀ ਵੱਜਦੀ ਹੈ, ਕੁਟੀਆ ਗੁਰਦੁਆਰਾ ਸ਼ੇਖੂਪੁਰਾ। ਵਾਹਿਗੁਰੂ ਜੀ ਸਾਰਿਆਂ ਨੂੰ ਹਮੇਸ਼ਾ ਤੰਦਰੁਸਤ ਰੱਖਣ। ਕਿਰਨ ਪੰਧੇਰ ਜੀ, ਹਾਂਜੀ, ਹਾਂਜੀ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਤੇ ਬਾਬਾ ਜੀ ਦੀ ਤੁਹਾਨੂੰ ਗੱਲ ਸੁਣਾਉਂਦੇ ਹਾਂ ਇੱਕ ਵਾਰ ਦੀ ਵੀ ਬਾਬਾ ਜੀ ਇੱਥੇ ਭਗਤੀ ਕਰਦੇ ਹਨ ਤੇ ਉਹਨਾਂ ਦੇ ਕੋਲ ਨਾ ਇੱਕ ਮਤਲਬ ਦਵਾਈ ਲੈਣ ਆ ਗਿਆ ਪਿੰਡ ਦੇ ਵਿੱਚੋਂ, ਸੰਗਤ ਦਵਾਈ ਲੈਣ ਆ ਗਿਆ ਕੋਈ, ਤੇ ਬਾਬਾ ਜੀ ਨੇ ਉਹਦੀ ਨਬਜ਼ ਦੇਖੀ ਤੇ ਉਹਦਾ ਚਿਹਰਾ ਦੇਖਿਆ ਤੇ ਉਹਨੂੰ ਕਹਿਣ ਲੱਗੇ ਵੀ ਨਹੀਂ ਭਾਈ, ਤੈਨੂੰ ਦਵਾਈ ਨਹੀਂ ਦੇਣੀ, ਤੂੰ ਵਾਹਿਗੁਰੂ ਵਾਹਿਗੁਰੂ ਕਰ, ਜਾ। ਸਿੱਧਾ ਤਾਂ ਕਹਿ ਨਹੀਂ ਸਕਦੇ ਵੀ ਤੇਰਾ ਸਮਾਂ ਆ ਗਿਆ, ਦਿਲ ਟੁੱਟ ਜਾਂਦਾ ਬੰਦੇ ਦਾ। ਤੇ ਉਹਨਾਂ ਮਤਲਬ ਉਹਨੂੰ ਦਵਾਈ ਨਹੀਂ ਦਿੱਤੀ। ਉਹ ਘਰ ਟੁਰ ਗਿਆ। ਜਾ ਕੇ ਉਹਦੇ ਰਿਸ਼ਤੇਦਾਰ ਸਨ, ਪਤਾ ਲੈਣ ਆਉਂਦੇ ਆ, ਆਖਣ ਲੱਗੇ ਵੀ ਮੈਂ ਦਵਾਈ ਲੈਣ ਗਿਆ ਹਾਂ ਬਾਬਾ ਜੀ ਕੋਲ, ਬਾਬਾ ਜੀ ਨੇ ਦਵਾਈ ਨਹੀਂ ਦਿੱਤੀ। ਹੁਣ ਸਾਡੇ ਜੱਟ ਬੁੱਧੀ ਜਿਹੋ ਜਿਹੀ ਹੁੰਦੀ ਹੈ ਜੱਟਾਂ ਦੀ, ਦਵਾਈ ਆਪਣੇ ਦੀ ਪਿੰਡਾਂ ਦੇ ਵਿੱਚ, ਉਹ ਕਹਿਣ ਲੱਗੇ ਵੀ ਬਾਬਾ ਕਾਹਦਾ ਦਵਾਈ ਨਹੀਂ ਦਿੰਦਾ ਯਾਰ, ਇਹ ਚੰਗਾ ਕੰਮ ਹੈ, ਉਹਦਾ ਕੰਮ ਹੈ ਦਵਾਈ ਦੇਣਾ, ਤੇ ਇੰਨੇ ਮਰੀਜ਼ ਠੀਕ ਕਰਦਾ ਤੇ ਇਹਨੂੰ ਕਿਉਂ ਨਹੀਂ ਕਰਦਾ? ਤੂੰ ਸੁਣ, ਮੈਂ ਸੁਣ, ਸਾਰੇ ਇਕੱਠੇ ਹੋ ਕੇ, ਪੰਜ ਸੱਤ ਬੰਦੇ ਇਕੱਠੇ ਹੋ ਕੇ ਤੇ ਆਂਹਦੇ ਨੇ, ਚੱਲ ਬਾਬੇ ਨਾਲ ਗੱਲ ਕਰਨੇ ਆਂ। ਮਤਲਬ ਕਿ ਇੱਥੋਂ ਤੱਕ ਪਿੰਡ ਦੇ ਤਿਆਰ ਹੋ ਗਏ ਵੀ ਜੇ ਬਾਬਾ ਦਵਾਈ ਨਾ ਦੇ ਤੇ ਬਾਬੇ ਨੂੰ ਪਿੰਡੋਂ ਕੱਢ ਦਈਏ। ਹੁਣ ਮਹਾਂਪੁਰਖ ਅੰਤਰਜਾਮੀ ਹੁੰਦੇ ਨੇ। ਤੇ ਆ ਗਏ, ਪੰਜ ਸੱਤ ਬੰਦੇ ਆ ਗਏ। ਆ ਕੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ। ਕਹਿਣ ਲੱਗੇ ਬਈ ਪਿੰਡ ਵਾਲੇ ਜਿਹੜੇ ਬੰਦੇ ਹੈ ਕਿ ਵੀ ਫਲਾਣਾ ਸਿੰਘ ਆਇਆ ਸੀ ਬੰਦਾ ਤੇ ਤੁਸੀਂ ਉਹਨੂੰ ਦਵਾਈ ਨਹੀਂ ਦਿੱਤੀ। ਕਹਿਣ ਲੱਗੇ ਭਾਈ, ਉਹ ਦਵਾਈ ਦੇ ਮਤਲਬ ਨਹੀਂ ਸੀ ਉਹਨੂੰ ਦਵਾਈ ਲੱਗਣੀ, ਇਸ ਕਰਕੇ ਦਵਾਈ ਨਹੀਂ ਦਿੱਤੀ, ਸਾਡੀ ਸਮਝ ਨਹੀਂ ਆਇਆ। ਤੇ ਓਨੇ ਚਿਰ ਨੂੰ ਜਿਹੜਾ ਪਿੱਛੋਂ ਬੰਦਾ ਹੈ ਨਾ, ਉਹ ਆ ਗਿਆ ਘਰੋਂ, ਕਹਿਣ ਲੱਗਾ ਵੀ ਉਹ ਤੇ ਪੂਰਾ ਵੀ ਹੋ ਗਿਆ। ਉੱਥੋਂ ਫਿਰ ਬਾਬੇ ਦੀ ਜੈ ਜੈਕਾਰ ਹੋ ਗਈ। ਬਾਬਾ ਜੀ ਤੇ ਅੰਤਰਜਾਮੀ ਨੇ, ਵੀ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੇ ਚੱਲ ਵਸਣਾ ਹੈ ਤੇ ਇਹਨਾਂ ਦਾ ਟਾਈਮ ਆ ਗਿਆ ਤੇ ਦਵਾਈ ਇਹਨਾਂ ਨੂੰ ਨਹੀਂ ਲੱਗਣੀ, ਤੇ ਬਾਬਾ ਜੀ ਨੇ ਦਵਾਈ ਨਹੀਂ ਦਿੱਤੀ। ਫਿਰ ਉਹ ਜੋ ਜ਼ਾਹਰ ਹੋਏ ਨਾ, ਉਸ ਤੋਂ ਬਾਅਦ ਫਿਰ ਬੜੀ ਦੁਨੀਆ ਆਉਣ ਲੱਗ ਪਈ ਹੈ। ਫਿਰ ਉਹ ਤੋਂ ਬਾਅਦ ਛੇਤੀ ਪੂਰੇ ਹੋ ਗਏ ਨੇ। ਫਿਰ ਇੱਕ ਹੋਰ ਕੌਤਕ ਹੋਇਆ। ਉਹਨਾਂ ਟਾਈਮਾਂ ਦੇ ਵਿੱਚ ਆਹ ਕੈਮਰੇ ਦੂਜੇ ਹੀ ਹੁੰਦੇ ਸਨ, ਸ਼ਹਿਰਾਂ 'ਚ ਵੱਡੀਆਂ ਦੁਕਾਨਾਂ ਤੇ ਹੁੰਦੇ ਸਨ, ਜਿਵੇਂ ਸਾਨੂੰ ਸ਼ਹਿਰ ਕਰਨਾਲ ਲੱਗਦਾ ਹੈ।
ਤੇ ਜਿਹੜੇ ਹੁਣ ਤੇ ਪਿੰਡਾਂ ਵਿੱਚ ਮੋਬਾਈਲਾਂ 'ਚ ਕੈਮਰੇ ਬੜੀ ਸੁਵਿਧਾ ਆ ਗਈ, ਉਦੋਂ ਮਤਲਬ ਕੈਮਰੇ ਦੁਕਾਨਾਂ ਤੋਂ ਹੁੰਦੇ ਸਨ ਤੇ ਫੋਟੋਗ੍ਰਾਫਰ ਜਿਹੜੇ ਹੁੰਦੇ ਸਨ ਮਤਲਬ ਉਹ ਸ਼ਹਿਰਾਂ 'ਚ ਹੁੰਦੇ ਸਨ। ਤੇ ਕਹਿਣ ਲੱਗੇ, ਬਾਬਾ ਜੀ ਜਿਉਂਦੇ ਜੀ ਆਪਣੀ ਫੋਟੋ ਨਹੀਂ ਖਿਚਵਾਈ। ਉਹਨਾਂ ਕਿਹਾ ਵੀ ਨਹੀਂ, ਜੇ ਮੈਂ ਫੋਟੋ ਖਿਚਵਾ ਲਈ ਨਾ ਤੇ ਗੁਰੂ ਗ੍ਰੰਥ ਸਾਹਿਬ ਦੀ ਪੂਜਾ ਛੱਡ ਕੇ, ਗੁਰੂ ਸਾਹਿਬ ਦੀ ਪੂਜਾ ਛੱਡ ਕੇ ਗੁਰੂਆਂ ਦੀ, ਤੇ ਲੋਕ ਮੈਨੂੰ ਪੂਜਣ ਲੱਗ ਪੈਣਗੇ, ਮੇਰੀ ਫੋਟੋ ਤੇ ਧੂਪ ਬੱਤੀ ਕਰਨ ਲੱਗ ਪੈਣਗੇ। ਉਹਨਾਂ ਆਪਣੀ ਜ਼ਿੰਦਗੀ 'ਚ ਫੋਟੋ ਬਣਵਾਈ ਨਹੀਂ ਸੀ। ਤੇ ਜਿਹੜੇ ਸੰਗੀ ਹੁੰਦੇ ਨੇ, ਖਲਕਤ ਨਹੀਂ ਖਲੋਂਦੀ। ਸੰਗਤ ਕਹਿਣ ਲੱਗੀ, ਨਹੀਂ ਲਿਆਓ ਸੰਤਾਂ ਦੀ, ਮਤਲਬ ਅਸੀਂ ਫੋਟੋ ਖਿੱਚ ਲਈਏ, ਜਾਂਦਿਆਂ ਦੀ ਤਸਵੀਰ ਖਿੱਚ ਲਈਏ। ਪਰ ਕੌਤਕ ਐਸਾ ਬਣਿਆ, ਉੱਥੇ ਕਰਨਾਲ ਗਏ ਸਨ, ਕਰਨਾਲ ਸ਼ਹਿਰ ਲੱਗਦਾ, ਬੱਸੇ ਚੜ੍ਹ ਕੇ ਉੱਥੋਂ ਕਾਰ ਕੀਤੀ ਉਹਨੇ, ਸੰਗਤ ਨੇ ਫੋਟੋਗ੍ਰਾਫਰ ਵਿੱਚ ਬਹਾਇਆ। ਉਹ ਰਾਹ 'ਚ ਕਾਰ ਪੈਂਚਰ ਹੋ ਗਈ, ਇੱਕ ਵਾਰੀ ਲਵਾਇਆ ਫਿਰ ਪੈਂਚਰ, ਮਤਲਬ ਕਿ ਉਹ ਮਤਲਬ ਅਖੀਰ ਸ਼ਾਮਾਂ ਪੈ ਗਈਆਂ, ਸੰਸਕਾਰ ਕਰਨਾ ਪਿਆ। ਮਤਲਬ ਉਹ ਬਚਨ ਦੇ ਪੂਰੇ ਸਨ, ਉੱਥੋਂ ਵੀ ਉਹ ਫੋਟੋਗ੍ਰਾਫਰ ਕੈਮਰਾ ਲੈ ਕੇ ਨਹੀਂ ਪਹੁੰਚ ਸਕਿਆ। ਤੇ ਮਤਲਬ ਕਹਿੰਦਾ ਵੇ ਤੇ ਬਾਬਾ ਜੀ ਜਾ ਰਹੇ ਸਨ ਤੇ ਉਹਨਾਂ ਵੇਖੋ ਜੀ ਭਗਤੀ ਕੀਤੀ ਏ। ਤੇ ਹੁਣ ਉੱਥੇ ਲਾਈਵ ਪਾਠ ਚੱਲਦੇ ਹਨ ਲਗਾਤਾਰ, ਤਿੰਨ ਅਖੰਡ ਪਾਠ ਸਾਹਿਬ ਇੱਕ ਵਾਰੀ ਭੋਗ ਪੈ ਜਾਂਦੇ ਹਨ, ਫਿਰ ਟਿਕ ਜਾਂਦੇ ਹਨ, ਭੋਗ ਪੈ ਲਗਾਤਾਰ। ਹੁਣ ਵੀ ਮਤਲਬ ਲਗਾਤਾਰ। ਤੇ ਇੱਥੇ ਦੱਸਦੇ ਪਏ ਸਨ ਪ੍ਰਬੰਧਕ ਵੀ 2032 ਤੀਕਰ ਬੁਕਿੰਗ ਹੋ ਗਈ ਹੈ। ਲੋਕਾਂ ਦੀਆਂ ਮਾਨਤਾਵਾਂ ਪੂਰੀਆਂ ਹੁੰਦੀਆਂ, ਲੋਕੀ ਸੁੱਖਣਾ ਸੁੱਖਦੇ ਹਨ ਤੇ ਫਿਰ ਅਖੰਡ ਪਾਠ ਸਾਹਿਬ ਕਰਾਉਂਦੇ ਹਨ। ਇੱਕ ਤੁਹਾਨੂੰ ਬਾਬਾ ਜੀ ਦੀ, ਚਲੋ ਜੁੜੇ ਹੋ, ਨਾਲ ਜੁੜੇ ਰਹੋ। ਇੱਕ ਹੋਰ ਘਟਨਾ, ਇਹ ਤਾਂ ਬੰਦਾ ਜਿਉਂਦਾ ਜਾਗਦਾ ਹੈ, ਉਹਨੇ ਮੈਨੂੰ ਦੱਸੀ। ਉਹ ਅੱਜ ਤੋਂ 20 ਸਾਲ ਪਹਿਲਾਂ ਦਾ ਮਤਲਬ ਆਪਣੀ ਸੁਣਾਉਂਦਾ ਸੀ। ਹੁਣ ਉਹ ਸਾਥੋਂ ਵਡੇਰੇ ਨੇ, ਮਤਲਬ ਕੋਈ ਹੈਨ ਕੋਈ 10 ਸਾਲ ਵੱਡੇ, 70 75 ਸਾਲ ਉਹਨਾਂ ਦੀ ਉਮਰ ਹੈ। ਤੇ ਉਹ ਕਹਿੰਦੇ ਸਨ ਵੀ ਮੈਂ ਉਹਨਾਂ ਕੋਲ ਬਹਿ ਗਿਆ ਤੇ ਮੈਂ ਉਹਨਾਂ ਨੂੰ ਕਿਹਾ, ਬਾਬਾ ਜੀ ਦੀ ਕੋਈ ਗੱਲ ਸੁਣਾਓ। ਕਹਿੰਦਾ, ਪੁੱਤਰਾ, ਹੱਡ ਬੀਤੀ ਸੁਣਨੀ ਆ ਕਿ ਜੱਗ ਬੀਤੀ? ਮੈਂ ਕਿਹਾ ਵੀ ਹੱਡ ਬੀਤੀ ਸੁਣਾਓ, ਜੱਗ ਬੀਤੀ ਤੇ ਕੀ ਪਤਾ ਸੱਚੀ ਹੈ ਜਾਂ ਕੀ ਹੈ, ਉਹਦਾ ਤਾਂ ਥੋੜ੍ਹਾ ਇੰਟਰਸਟ ਘੱਟ ਜਾਂਦਾ, ਤੇ ਤੁਸੀਂ ਹੱਡ ਬੀਤੀ ਸੁਣਾਓ। ਹੱਡ ਬੀਤੀ ਦਾ ਮਤਲਬ ਜੋ ਆਪਣੇ ਨਾਲ ਬੀਤੀ ਹੈ। ਕਹਿਣ ਲੱਗਾ, ਸੁਣ ਫਿਰ। ਕਹਿੰਦਾ ਵੀ ਮੈਂ ਪੁਰਾਣੇ ਸਮੇਂ ਦੀ ਗੱਲ ਹੈ ਵੀ ਮੈਂ ਘਰੋਂ ਵੱਖਰਾ ਹੋਇਆ ਤੇ ਆਂਦਾ ਬਈ ਜਿਹੜੀ ਸਿੰਘਣੀ ਸੀ ਮੇਰੀ, ਉਹ ਪ੍ਰੈਗਨੈਂਟ ਸੀ, ਮਤਲਬ ਕਿ ਵਾਲ ਹੋਣ ਵਾਲਾ ਸੀ। ਤੇ ਉਹਨਾਂ ਸਮਿਆਂ ਦੇ ਵਿੱਚ ਮੁੰਜੀ ਨਹੀਂ ਸੀ ਹੁੰਦੀ, ਜਾਂ ਤੋਰੀਆ ਤੇ ਜਾਂ ਕਣਕ ਹੁੰਦੇ ਸਨ ਤੇ ਆੜ੍ਹਤੀਆਂ ਕੋਲੋਂ ਪੈਸੇ ਲੈ ਕੇ ਜ਼ਿਮੀਂਦਾਰ ਗੁਜ਼ਾਰਾ ਕਰਦੇ ਸਨ। ਕਹਿੰਦਾ ਵੀ 2.5-3 ਕਿੱਲੇ ਮੇਰੇ ਕੋਲ ਪੈਲੀ ਸੀ ਤੇ ਮੈਂ ਸਰ੍ਹੋਂ ਬੀਜੀ ਸੀ। ਤੇ ਮੈਂ ਮਤਲਬ ਆਪਣੇ ਚਾਚੇ ਤਾਇਆਂ ਤੋਂ, ਪਿੰਡ 'ਚ ਵੱਡੇ ਵਡੇਰਿਆਂ ਤੋਂ, ਮਤਲਬ ਜਿਹੜੇ ਸ਼ਾਹੂਕਾਰ ਪਿੰਡ ਦੇ ਵਿੱਚ ਸਨ ਜਿਹੜੇ ਵੱਡੇ, ਉਹਨਾਂ ਕੋਲ ਜਾ ਕੇ ਹੱਥ ਜੋੜੇ ਵੀ ਮੇਰੇ ਘਰ ਦੀ ਵੱਲ ਬੱਚਾ ਹੋਣ ਵਾਲਾ ਹੈ ਤੇ ਮੇਰੀ ਥੋੜ੍ਹੀ ਮਦਦ ਕਰੋ। ਤੇ 200-400 ਰੁਪਈਆ ਉਹਨਾਂ ਦੇ ਟਾਈਮਾਂ 'ਚ ਬਹੁਤ ਹੁੰਦਾ ਸੀ। ਕਹਿੰਦੇ ਨੇ ਮੈਂ ਕਿਸੇ ਨੇ ਦਵਾਨੀ ਨਹੀਂ ਦਿੱਤੀ, ਕਿਸੇ ਨੇ ਬਾਂਹ ਫੜੀ। ਉਹ ਕਹਿੰਦੇ ਨੇ ਹਾਰ ਕੇ ਮੈਂ ਉਹ ਗੁਰਦੁਆਰੇ ਆਇਆ ਇੱਥੇ, ਇਸ ਗੁਰਦੁਆਰੇ, ਮਤਲਬ ਉਦੋਂ ਛੋਟਾ ਗੁਰਦੁਆਰਾ ਸੀ।
ਤਿਸ ਕਾ ਹੁਕਮ ਸੁਖ ਹੋਏ, ਤਿਸ ਕਾ ਨਾਮ ਰਤਨ ਹੋਏ।
ਮੱਥਾ ਟੇਕ ਕੇ ਉਸ ਵੈਰਾਗ ਚ ਆ ਕੇ ਅਰਦਾਸ ਕੀਤੀ ਬਾਬੇ ਮੁੰਸ਼ੀ ਅੱਗੇ, ਲੋਕਾਂ ਦੇ ਦੁੱਖ ਕੱਟਣਾ ਸਾ ਬਾਬਾ ਜੀ ਤੇ ਮੇਰਾ ਵੀ ਕੱਟੋ।
ਸਿਮਰ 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 ਪ੍ਰਭ ਸੋਏ, ਨਾਨਕ ਨਿਕਟ ਨ ਲਾਗੇ ਕੋਏ। ਗੁਪਤ ਮਨ ਕਰ ਵਿਚਾਰ, ਕਰ ਮਨ ਮੇਰੇ ਸਾਚੋ ਵਿਵਹਾਰ।
ਉਹ ਤੇ ਮਤਲਬ ਆੜ੍ਹਤ ਕਰਨਾਲ ਸੀ ਤੇ ਉਹਦੇ ਕੋਲ ਜਾਣ ਜੋਗਾ ਕਿਰਾਇਆ ਵੀ ਕੋਈ ਨਹੀਂ ਸੀ, ਇੰਨਾ ਮਾੜਾ ਹਾਲ ਸੀ, ਮਤਲਬ ਉਹਦੇ ਘਰ
ਨਿਰਮਲ ਰਸਨਾ ਮਨ ਪੀਓ, ਸਦਾ ਸਵੇਲਾ ਕਰ ਲੈ ਜੀਉ।
ਇੰਨੀ ਗਰੀਬੀ ਸੀ। ਉਹ ਵੀ ਬਾਬਾ ਜੀ ਆਮ ਨਾ, ਜਦੋਂ ਬਾਬਾ ਜੀ ਜਿਉਂਦੇ ਸਨ ਨਾ, ਉਹ ਆਮ ਹੀ ਨਾ ਬੋਝੇ 'ਚ ਪੈਸੇ ਰੱਖਦੇ ਆ ਖੀਸੇ ਵਿੱਚ ਕੱਢਣੇ, ਜਿੰਨੇ ਕੋ ਪੈਸੇ ਮੰਗਣੇ ਨਾ ਬਾਬਾ ਜੀ ਦਿਓ ਸਾਨੂੰ, ਤੇ ਉਹਨਾਂ ਬੋਝੇ ਕੱਢ ਕੇ ਜਿੰਨੇ ਹੱਥ 'ਚ ਹੋਣੇ ਇਸ ਤਰ੍ਹਾਂ ਦੇ ਦੇਣੇ।
ਨੈਣੋ ਠਾਕੁਰ ਪਾਰੰਗ, ਸਦਾ ਸਦਾ ਸਤਸੰਗਾ। ਚਰਨ ਕੜਾ ਮਾਲਾ ਨਿੰਦਾ, ਮਿੱਠੇ ਭਾਵੇ ਅਰ ਬਿੰਦ। ਕਾਲਾ ਕਰਮ ਸਰਵਨ ਹਰ ਕਥਾ, ਕਰਤੇ ਨਾਨਕ ਜਨਮਥਾ।
ਉਦੋਂ ਭਾਣ ਹੀ ਜ਼ਿਆਦਾਤਰ ਹੁੰਦਾ ਸੀ, ਭਾਣ ਹੀ ਦੇ ਦੇਣਾ। ਤੇ ਬਾਬਾ ਜੀ ਤੁਸੀਂ ਦੁਖੀਆਂ ਦਾ ਦੁੱਖ ਹਰਦੇ ਹੋ, ਤੁਸੀਂ ਜਿਹੜਾ ਪੈਸੇ ਮੰਗਦੇ ਪੈਸੇ ਦਿੰਦੇ ਹੋ, ਮੇਰੇ ਕੋਲ ਤਾਂ ਇਹ ਕਰਨਾਲ ਜਾਣ ਜੋਗਾ ਕਿਰਾਇਆ ਵੀ ਕੋਈ ਨਹੀਂ ਆੜ੍ਹਤੀ ਕੋਲ, ਕਿਰਪਾ ਕਰੋ।
ਵਡਭਾਗੀ ਤੇ ਜਨਮ ਜਗ ਮਾਹੇ, ਦਾਤਾ ਹਰ ਕੇ ਗੁਣ ਗਾਹੇ। ਰਾਮ ਨਾਮ ਜੋ ਕਰੇ ਵਿਚਾਰ, ਚੇਤਨ ਸਰਵੀ ਸੰਸਾਰ।
ਵੈਰਾਗ 'ਚ ਅਗਰ ਅਰਦਾਸ ਕੀਤੀ, ਪ੍ਰਸ਼ਾਦ ਲੈ ਕੇ ਬਾਹਰ ਨਿਕਲਿਆ, ਅੱਖਾਂ 'ਚ ਹੰਝੂ ਨੇ।
ਮਨ ਤਨ ਮੁਖ ਬੋਲੇ ਹਰਮੁਖੀ, ਸਦਾ ਸਦਾ ਜਾਣੋ ਤੇ ਸੁਖੀ।
ਉਹ ਆਂਦਾ ਮੈਂ ਗੇਟ ਤੋਂ ਬਾਹਰ ਨਿਕਲਿਆ ਵਾਂ ਨਾ, ਅੱਗੇ ਆਂਦਾ 20 ਰੁਪਈਏ ਪਏ ਨੇ ਕੋਰੇ।
ਏਕੋ ਇੱਕ ਏਕ ਪਛਾਨੇ, ਤਿਸ ਕੀ ਸੋਧੀ ਜਾਣੇ।
ਆਂਦਾ ਪਹਿਲਾਂ ਤਾਂ ਮੈਂ ਚੁੱਕ ਕੇ ਤੇ ਮੈਂ ਇੱਕ ਨੇ ਆਖਿਆ ਵੀ ਜਾ ਗੋਲਕ ਪਾ ਕੇ ਆਉਣਾ।
ਨਾਮ ਤਾਂ ਜਿਸ ਕਾ ਮਨ ਮਾਨਿਆ, ਨਾਨਕ ਸੁਣੇ ਨਿਰੰਜਨ ਜਾਣਿਆ।
ਫਿਰ ਮੈਂ ਆਖਿਆ ਮਨਾ ਤੂੰ ਤਾਂ ਅਰਦਾਸ ਬਾਬਿਆਂ ਦੀ ਕੀਤੀ ਹੈ, ਮੈਨੂੰ ਕਿਰਾਇਆ ਦੇ ਦੇ, ਤੈਨੂੰ ਕਿਰਾਇਆ ਬਾਬਾ ਜੀ ਦਿੱਤਾ।
ਗੁਰ ਪ੍ਰਸਾਦ ਆਪਨ ਆਪ ਸੂਝੇ, ਤਿਸ ਕੀ ਜਾਣੋ ਸੱਚ ਨਾ ਬੁਝੇ।
ਕਹਿੰਦਾ ਮੈਂ ਕਿਰਾਇਆ ਲੈ ਕੇ ਬੱਸੇ ਚੜ੍ਹਿਆ ਤੇ ਆਪਣਾ ਆੜ੍ਹਤੀ ਕੋਲ ਅੱਪੜ ਗਿਆ। ਤਾਂ ਬਾਬਾ ਜੀ ਕੋਲ ਮੱਥਾ ਟੇਕ ਕੇ ਗਿਆ ਸਾਂ।
ਸਾਧ ਸੰਗ ਹਰ ਹਰ ਜਸ ਗਾਤ, ਸਗਲ ਰੋਗ ਹਰ ਦਿਨ ਰਾਤ।
ਤੇ ਆੜ੍ਹਤੀ ਕੋਲ ਬੜੇ ਵੱਡੇ ਵੱਡੇ ਜ਼ਿਮੀਂਦਾਰ ਬੈਠੇ ਸਨ।
ਅਰਜਨ ਕੀਰਤਨ ਕੇ ਸਿਆਣਾ, ਗੁਰਤ ਮੈਂ ਸੋਈ ਮਰਦਾਨਾ।
ਤੇ ਜਦੋਂ ਬਾਬਿਆਂ ਦੀ ਕਿਰਪਾ ਹੋਵੇ ਤਾਂ ਉਹਨਾਂ ਆਖਿਆ ਬਈ
ਏਕ ਪਰੀ ਜਨ ਕੀ ਆਸਾ, ਤਿਸ ਕੀ ਕਟਿਏ ਜਨਮ ਕੇ ਸਾਸਾ।
ਫਲਾਣਾ ਸਿੰਘਾ ਤੂੰ ਆ।
ਪਾਰ ਬ੍ਰਹਮ ਕੀ ਜਿਸ ਮਨ ਭੂਖਾ, ਨਾਨਕ ਤਿਨਾ ਲਾਗੇ ਦੋਖਾ।
ਉਹ ਕਹਿੰਦਾ ਨਹੀਂ ਜੀ ਮੈਂ ਤੇ ਨਿੰਮੋ ਝੂਣਾ ਜਿਹਾ, ਕਹਿੰਦਾ ਪਿੱਛੇ ਹੋ ਕੇ ਬੈਠਾ, ਛੋਟਾ ਜ਼ਿਮੀਂਦਾਰ ਸਾਂ, ਮੈਂ ਕਿਹਾ ਵੱਡਿਆਂ ਨੂੰ ਨਿਬੜ ਲੈਣ ਦੇ ਫਿਰ ਗੱਲ ਕਰਾਂਗਾ।
ਜਿਸ ਕੋ ਹਰ ਪ੍ਰਭ ਮਨ ਚਿਤਾਵੇ, ਸੋ ਸਭ ਸੇਲਾ ਨਹੀਂ ਕਰਾਵੇ।
ਉਹ ਆਂਦਾ ਨਹੀਂ ਤੂੰ ਆ ਜਾ ਯਾਰ, ਤੂੰ ਆ, ਕੋਈ ਗੱਲ ਕੀ ਤੂੰ ਮੈਨੂੰ ਦੱਸ।
ਜਿਸ ਕੋ ਆਪਣਾ ਕਿਰਪਾ ਕਰੇ, ਸੋ ਜਿਸ ਕੋ ਤਿਸਕੇ ਕਰੇ।
ਥਾਪੜਾ ਬਾਬਿਆਂ ਦੀ ਬਾਬਾ ਜੀ ਨੇ ਪਿੱਛੋਂ ਹੱਥ ਦਿੱਤਾ ਸੀ। ਤੇ ਉਹ ਕਹਿੰਦਾ ਜੀ ਮੈਂ ਤਾਂ ਕੱਲਿਆਂ ਗੱਲ ਕਰਨੀ ਆ।
ਜਾ ਦਾਤਾ ਦਾਤਾ ਤਿਸ ਪਾਇਆ, ਹਮੇਸ਼ਾ ਆਪ ਸਮਾਇਆ।
ਆਂਦਾ ਕੱਲਿਆਂ ਕਰਨੀ ਤੇ ਆ ਜਾ ਪਿਛਲੇ ਕਮਰੇ ਟੁਰ ਜਾਂਦੇ ਹਾਂ। ਉਹ ਪਿਛਾਂ ਕਮਰੇ 'ਚ ਲੈ ਗਿਆ। ਕਹਿੰਦਾ ਦੱਸ ਕੀ?
ਸੋ ਦਾਤਾ ਸੁਧ ਸੁਧ ਸੀਜਿਆ, ਗੁਰ ਪ੍ਰਸਾਦ ਸਭ ਸਭ ਬੁਝਿਆ।
ਕਹਿੰਦਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਬਾਲ ਹੋਣ ਵਾਲਾ ਹੈ ਤੇ ਲਵੇਰਾ ਵੀ ਕੋਈ ਨਹੀਂ,
ਜਬ ਦੇਖੋ ਤਾ ਸਭ ਕਿਛ ਮੂੜਾ, ਨਾਨਕ ਸੋ ਸੁਖਮ ਸੋਈ ਅਸਥੂੜਾ।
ਰਸਦ ਵੀ ਕੋਈ ਨਹੀਂ ਘਰ ਤੇ।
ਨਾ ਕਿਛ ਜਨਮੈ ਨਾ ਕਿਛ ਮਰੇ, ਆਸਨ ਚਲ ਸਾਥ ਕਰੇ।
ਉਹ ਆਂਦਾ ਕੋਈ ਗੱਲ ਨਹੀਂ, ਕੀ ਖਰਚਾ ਤੈਨੂੰ ਚਾਹੀਦਾ? ਆਂਦਾ ਮੈਂ ਕਿਹਾ ਵੀ ਵੇਖ ਲਓ ਆਪਣਾ। ਆਂਦਾ ਮੈਂ 500-400 ਮੰਗੂ ਸਾਂ ਸਿੱਧੀ ਹੱਡ।
ਆਵਨ ਜਾਵਨ ਦੁਰਿਤ ਅਨਗੁਰਿਤ, ਆਗਿਆਕਾਰੀ ਧਾਰੀ ਸ਼ਬਦ ਸ਼ੁਕਾ।
ਆਂਦਾ ਬਾਣੀਏ ਮੈਨੂੰ ਬਿਨਾਂ ਪੁੱਛੇ 3000 ਰੁਪਈਆ ਕੱਢ ਕੇ ਦਿੱਤਾ। ਆਂਦਾ ਇੱਕ ਤੇ ਲੈ ਮੱਝ, ਮੱਝ ਉਦੋਂ 800-900 ਹਜ਼ਾਰ ਦੀ ਚੰਗੀ ਆ ਜਾਂਦੀ ਸੀ।
ਆਪੇ ਆਪ ਆਪ, ਨਿਕ ਜੁਗਤ ਰਚ ਥਾਪ ਥਾਪ।
ਆਂਦਾ ਵੀ ਦੂਜਾ ਆਪਣਾ
ਬਿਨਾਸੀ ਨਾਹੀ ਕਿਛ ਖੰਡ, ਧਰਮ ਦਰ ਬਰਮੰਦਾ।
ਤੂੰ ਆਪਣਾ ਸੌਦਾ ਪੱਤਾ ਲੈ ਆਵੀਂ ਤੇ ਜੇ ਥੁੜ ਗਿਓ ਤੇ ਹੋਰ ਲੈ ਆਵੀਂ।
ਲਖ ਭੇਦ ਪ੍ਰਤਾਪ, ਆਪ ਪਾਚਾ ਨਾਨਕ ਜਾਪ।
ਜੋ ਵੀ ਵੀਡੀਓ ਦੇਖ ਰਹੇ ਹੋ ਲਾਈਕ ਕਰ ਦਿਓ ਜੀ, ਲਾਈਕ ਦਾ ਪੈਸਾ ਨਹੀਂ ਲੱਗਦਾ ਕੋਈ, ਤੇ ਲਾਈਕ ਕਰ ਦਿਓ ਵੀਡੀਓ ਮਿਹਰਬਾਨੀ ਕਰਕੇ।
ਜਿਨ ਕੋ ਜਾਤਾ ਸੋ ਸੋ ਪਾਵੰਤਾ, ਸਗਲ ਸੰਤ ਸਿਮੰਤਾ।
ਉਹ ਕਹਿੰਦਾ ਵੀ 3000 ਰੁਪਈਆ ਲੈ ਕੇ ਵੇਖੋ ਬਾਬਿਆਂ ਦੇ ਥਾਪੜਾ ਮਿਲੇ ਸੀ ਤੇ ਉਹ ਬਾਣੀਏ ਨੇ ਬਿਨਾਂ ਮੰਗਣ ਤੋਂ ਆੜ੍ਹਤੀ ਨੇ 3000 ਰੁਪਈਆ ਉਹਨਾਂ ਟਾਈਮਾਂ 'ਚ 3 ਲੱਖ ਵਰਗਾ ਸੀ।
ਪ੍ਰਾਪ ਕੀ ਸੇਵਕ ਸਗਲ ਉਤਾਰਨਾ, ਪ੍ਰਾਪੇ ਸੇਵਕ ਦੁਖ ਵਿਚਾਰਨਾ। ਆਪੇ ਮੇਲ ਲੈ ਕਿਰਪਾਲ, ਗੁਰ ਕਾ ਸ਼ਬਦ ਜਪ ਭਏ ਨਿਹਾਲ।
3000 ਰੁਪਈਆ ਉਹਨੇ ਦੇ ਦਿੱਤਾ। ਉਹਨੇ ਆ ਕੇ ਪਿੰਡ 'ਚ ਆਉਂਦੇ ਰਾਹ 'ਚੋਂ ਇੱਕ ਮੱਝ ਲਈ, 1000 ਰੁਪਈਏ ਦੀ ਮੱਝ ਆ ਗਈ ਬੜੀ ਵਧੀਆ, ਉਹਦਾ ਲਵੇਰਾ ਹੋ ਗਿਆ।
ਗੁਰ ਕੀ ਸੇਵਾ ਸੋਇ ਲਾਗੇ, ਜਿਸਨੂੰ ਕਿਰਪਾ ਕਰੇ ਕਿਰਪਾ ਕੇ। ਨਾਮ ਜਪਤ ਪਾਵੇ ਵਿਸ਼ਰਾਮ, ਨਾਨਕ ਤਿਨ ਪੁਰਖ ਪਰਮਾਨ।
ਤੇ ਉਹ ਬੱਚੇ ਵੀ ਅੱਜ ਜਿਹੜੇ ਉਹ ਹੋਏ ਨੇ ਉਹ ਗੱਭਰੂ ਬਣੇ ਨੇ।
ਜੋ ਕਿਛ ਕਰੈ ਸੋ ਪ੍ਰਭ ਕੇ ਰੰਗ, ਸਦਾ ਪ੍ਰਭ ਵਸੇ ਹਰਿ ਸੰਗ।
ਤੇ ਉਹ ਕਹਿਣ ਲੱਗਾ ਵੀ ਉਹ 3000 ਰੁਪਈਏ ਦੇ ਨਾਲ ਸਾਡਾ ਵਧੀਆ ਹੋ ਗਿਆ, ਤਾਂ ਸਰ੍ਹੋਂ ਪੱਕ ਗਈ ਤੇ ਮਹਾਰਾਜ ਨੇ ਮਤਲਬ ਉਹਦੇ ਹੁਣ ਉਸ ਬੰਦੇ ਦੇ ਮਤਲਬ ਪੁੱਤਰ ਇੱਕ ਬਾਹਰ ਹੈ ਤੇ ਅੱਗੋਂ ਪੋਤਰਿਆਂ ਦਾ ਵੀ ਕੰਮ ਵਧੀਆ ਹੈ।
ਬਾਜ ਪਾਇ ਹੋਵੇ ਸੋ ਹੋਏ, ਕਰਨੇ ਹਾਰ ਪਛਾਨੇ ਸੋਏ। ਪ੍ਰਾਪਾ ਕੀਆ ਜਨਮੀ ਲਗਾਨਾ, ਜਾਤਾ ਦਾਤਾ ਕਾ ਬਿਸਕਾਨਾ।
ਗੱਲ ਕੀ ਹੈ ਵੀ ਗੱਲ ਬਾਬਾ ਜੀ ਦੀ ਕਿਰਪਾ ਜਿਹਦੇ ਤੇ ਹੋ ਜੇ।
ਜਿਸ ਤੇ ਉਪਜੈ ਤਿਸ ਮਾਹਿ
ਇਸ ਤਰ੍ਹਾਂ ਹੀ ਚਲੋ ਹੋਰ ਬੜੀਆਂ ਸਾਖੀਆਂ ਨੇ, ਅਗਾਂਹ ਲਾਈਵ ਹੋਵਾਂਗੇ ਤੇ ਫਿਰ ਤੁਹਾਨੂੰ ਹੋਰ ਵੀ ਸੁਣਾਵਾਂਗੇ ਕਿ ਬਾਬਾ ਜੀ ਦੇ ਕੌਤਕ ਬੜੇ ਬਾਬਾ ਜੀ ਨੇ ਕੀਤੇ ਨੇ। ਅੱਜ ਦਾ ਲਾਈਵ ਫਿਰ ਲੰਮਾ ਹੋ ਜਾਣਾ ਤੇ 25 ਮਿੰਟ ਦੀ ਵੀਡੀਓ ਹੋ ਗਈ ਹੈ, ਫਿਰ ਲੰਮੀ ਜ਼ਿਆਦਾ ਹੋ ਜਾਏ ਤਾਂ ਅਪਲੋਡ ਨਹੀਂ ਹੁੰਦੀ, ਉਹਦੇ ਵਿੱਚ ਦਿੱਕਤ ਆਉਂਦੀ ਹੈ।
ਚਲਦੇ ਆਪੇ
ਮੇਰੇ ਹਿਸਾਬ 'ਚ ਜੁੜੇ ਤੇ ਹਨ ਹਾਲੇ ਵੀ ਬੰਦੇ ਨਾਲ।
ਜਿਤ ਮਨ ਤੇ ਦਰਗਾ
ਇੱਕ ਵਾਰੀ ਕਿਰਪਾ ਕਰਕੇ ਲਾਈਕ ਕਰ ਦਿਓ ਜੀ, ਜਿਹੜੇ ਵੀ ਜੁੜੇ ਹੋ, ਪੈਸੇ ਨਹੀਂ ਲੱਗਦੇ ਲਾਈਕ ਦੇ।
ਆਪੇ ਆਪ ਆਪਨ ਕੀਆ ਕਛੂ
ਤੇ ਜਿਹੜਾ ਬੰਦਾ ਜਦੋਂ ਕਥਾ ਕਰਦਾ, ਗੁਰਦੁਆਰੇ ਕਥਾ ਕਰਦਾ, ਉੱਥੇ 10-10 ਰੁਪਏ ਦਿੰਦੇ ਹੋਗੇ ਨਹੀਂ, ਤੇ ਇਹ ਬਟਨ ਦੱਬ ਦਿਓ, ਲਾਈਕ ਹੀ ਕਰ ਛੱਡੋ, ਹੋਰ ਕੋਈ ਨਹੀਂ ਤੇ।
ਕਾਮ ਗਤ
ਕਿਰਨ ਪੰਧੇਰ ਜੀ, ਵਾਹ ਜੀ ਵਾਹ, ਧੰਨਵਾਦ ਜੀ, ਧੰਨਵਾਦ।
ਹੋਏ ਨਾਹੀ ਜੋ ਸਗਲ
ਤੇ ਚਲੋ ਇੱਥੇ ਹੀ ਫਤਿਹ ਬੁਲਾਉਂਦੇ ਹਾਂ, ਅੱਜ ਇਜਾਜ਼ਤ ਲਈਏ ਤੇ ਫਿਰ ਲਾਈਵ ਹੋਵਾਂਗੇ ਗੁਰਦੁਆਰਾ ਸਾਹਿਬ ਵੀ, ਫਿਰ ਤੁਹਾਨੂੰ ਕੋਈ ਕਹਾਣੀਆਂ ਕਥਾ ਸੁਣਾਵਾਂਗੇ।
ਕਿਆ ਕੋ ਕਰਬੇ ਜਾਂ ਤਿਸ ਕਾ ਕਰਬੇ ਅਤ
ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਤੇ ਫਤਿਹ ਬੁਲਾਓ।
ਏਕ ਹੋਏ ਵੈ ਗਵਾਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਨ ਜਿਵ ਮੰਦਰ ਕੈ ਕਾਮੇ ਤੁਮਲਾ ਤਿਉ ਗੁਰ ਕਾ ਦੁਸ਼ਮਨੇ।